ਅੱਜ ਗੱਲ ਕਰਾਂਗੇ ਆਪਾਂ Confido ਟੈਬਲੇਟ ਦੇ ਬਾਰੇ। ਇਹ ਇੱਕ ਆਯੁਰਵੈਦਿਕ ਮੈਡੀਸਨ ਹੈ ਜਿਹੜੀ ਹਿਮਾਲਿਆ ਕੰਪਨੀ ਦੁਆਰਾ ਬਣਾਈ ਜਾਂਦੀ ਹੈਗੀ। ਇਸ ਦਾ MRP rate ਹੈਗਾ 190 ਰੁਪਏ। ਇਹ ਤੁਹਾਨੂੰ ਕਿਸੇ ਵੀ ਮੈਡੀਕਲ ਸ਼ਾਪ ਤੋਂ ਮਿਲ ਜਾਂਦੀ ਹੈ। ਇਸ ਦਾ ਯੂਜ਼ ਮੇਲਸ ਦੇ ਵਿੱਚ ਹੋਣ ਵਾਲੀਆਂ Sexual problem ਨੂੰ ਠੀਕ ਕਰਨ ਦੇ ਲਈ ਕੀਤਾ ਜਾਂਦਾ ਹੈਗਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਇਸ ਨੂੰ ਆਪਾਂ ਕਿੰਨਾ ਕਿੰਨਾ ਪ੍ਰੋਬਲਮ ਦੇ ਵਿੱਚ ਯੂਜ਼ ਕਰ ਸਕਦੇ ਹਾਂ, ਕਿੰਨਾ ਯੂਜ਼ ਕਰ ਸਕਦੇ ਹਾਂ, ਇਸ ਨੂੰ ਖਾਣ ਦਾ ਸਹੀ ਤਰੀਕਾ ਕੀ ਹੈਗਾ, ਇਸ ਦੀ ਡੋਜ਼ਿਸ ਕੀ ਹੈ ਤੇ ਇਸ ਦੇ ਸਾਈਡ ਇਫੈਕਟਸ ਕੀ ਨੇ। Confido ਟੈਬਲੇਟ ਦਾ use erectile dysfunction, low libido, premature ejaculation, impotency ਤੇ Low testosterone ਲੈਵਲ ਨੂੰ ਅਪ ਕਰਨ ਦੇ ਲਈ ਕੀਤਾ ਜਾਂਦਾ ਹੈਗਾ। ਇਸ ਮੈਡੀਸਨ ਨੂੰ ਬਣਾਉਣ ਦੇ ਲਈ ਕੁਦਰਤੀ ਜੜੀ ਬੂਟੀਆਂ ਦਾ ਇਸਤੇਮਾਲ ਕੀਤਾ ਜਾਂਦਾ, ਜਿਵੇਂ ਕਿ ਗੋਖਰੂ, ਵਿਧਾਰਾ, ਜਵੰਤੀ, ਅਸ਼ਵਗੰਧਾ, ਕੌਂਚ ਬੀਜ ਵਰਗੀਆਂ ਜੜੀ ਬੂਟੀਆਂ ਇਸਤੇਮਾਲ ਕੀਤੀਆਂ ਜਾਂਦੀਆਂ ਨੇ। ਇਹ ਜੜੀ ਬੂਟੀਆਂ Sexual wellness ਦੇ ਲਈ ਬਹੁਤ ਜ਼ਿਆਦਾ ਇਫੈਕਟਿਵ ਮੰਨੀਆਂ ਜਾਂਦੀਆਂ। ਇਹ ਜੜੀ ਬੂਟੀਆਂ ਮੇਲਸ ਦੇ ਵਿੱਚ ਸੈਕਸ ਡਰਾਈਵ, ਮਤਲਬ ਕਿ ਸੰਭੋਗ ਕਰਨ ਦੀ ਇੱਛਾ ਨੂੰ, ਤੁਹਾਡੇ ਸਟੈਮਿਨਾ ਨੂੰ ਇੰਪਰੂਵ ਕਰਨਗੀਆਂ, ਤੁਹਾਡੀ ਕਮਜ਼ੋਰੀ ਨੂੰ ਦੂਰ ਕਰਨਗੀਆਂ, ਤੁਹਾਡੇ ਸਟ੍ਰੈਸ ਨੂੰ ਘਟਾਉਣਗੀਆਂ, ਤੁਹਾਡੇ ਟੈਸਟੋਸਟੇਰੋਨ ਲੈਵਲ ਨੂੰ ਅਪ ਕਰਨ ਦੇ ਵਿੱਚ ਹੈਲਪ ਕਰਨਗੀਆਂ। ਮਤਲਬ ਕਿ ਇਹ ਟੈਬਲੇਟ ਤੁਹਾਡੀ ਓਵਰਆਲ ਸੈਕਸ਼ੂਅਲ ਹੈਲਥ ਨੂੰ ਇੰਪਰੂਵ। ਹੁਣ ਗੱਲ ਕਰਾਂਗੇ ਇਸ ਦੀ ਡੋਜ਼ੇਜ ਦੇ ਬਾਰੇ। 18 ਸਾਲ ਤੋਂ ਪਲੱਸ ਏਜ ਦੇ ਹਰ ਇੱਕ ਇਨਸਾਨ ਇਸ ਨੂੰ ਯੂਜ਼ ਕਰ ਸਕਦਾ ਹੈ। 18 ਸਾਲ ਤੋਂ ਘੱਟ ਵਾਲੇ ਇਸ ਨੂੰ ਨਾ ਯੂਜ਼ ਕਰਨ। ਤੁਸੀਂ ਦਿਨ ਦੇ ਵਿੱਚ ਇੱਕ ਤੋਂ ਜਾਂ ਦੋ ਟੈਬਲੇਟ ਤੁਸੀਂ ਖਾ ਸਕਦੇ ਹੋ। ਤੁਸੀਂ ਖਾਣਾ ਖਾਣ ਤੋਂ ਬਾਅਦ ਇਸ ਦੀ ਇੱਕ ਟੈਬਲੇਟ ਖਾ ਸਕਦੇ ਹੋ। ਹੁਣ ਗੱਲ ਕਰਾਂਗੇ ਇਸ ਟੈਬਲੇਟ ਨੂੰ ਤੁਸੀਂ ਕਿੰਨੇ ਦਿਨ ਤੱਕ ਲਗਾਤਾਰ ਲੈ ਸਕਦੇ ਹੋ। ਸਭ ਤੋਂ ਪਹਿਲਾਂ ਸਾਨੂੰ ਸਮਝਣ ਦੀ ਲੋੜ ਹੈ ਕਿ ਇਹ ਇੱਕ ਆਯੁਰਵੈਦਿਕ ਮੈਡੀਸਨ ਹੈ। ਜਿਹੜੀ ਆਯੁਰਵੈਦਿਕ ਮੈਡੀਸਨ ਹੁੰਦੀ ਹੈ, ਇਹਨਾਂ ਦਾ ਰਿਜ਼ਲਟ ਤੁਹਾਨੂੰ 15-20 ਦਿਨਾਂ ਬਾਅਦ ਸ਼ੋਅ ਹੋਣਾ ਸ਼ੁਰੂ ਹੋਊਗਾ। ਤੁਸੀਂ ਇਸ ਟੈਬਲੇਟ ਨੂੰ ਲਗਾਤਾਰ 1 ਮੰਥ, 2 ਮੰਥ ਜਾਂ 3 ਮੰਥ ਵੀ ਯੂਜ਼ ਕਰ ਸਕਦੇ ਹੋ। ਇਹ ਆਯੁਰਵੈਦਿਕ ਮੈਡੀਸਨ ਦੀ ਤੁਹਾਨੂੰ ਕੋਈ ਐਡਿਕਸ਼ਨ ਵੀ ਨਹੀਂ ਹੋਵੇਗੀ। ਤੁਸੀਂ ਕਿਸੇ ਵੀ ਟਾਈਮ ਇਸ ਨੂੰ ਬੰਦ ਕਰ ਸਕਦੇ ਹੋ, ਕਿਸੇ ਵੀ ਟਾਈਮ ਤੁਸੀਂ ਇਹਨੂੰ ਸ਼ੁਰੂ ਕਰ ਸਕਦੇ ਹੋ। ਬਸ ਤੁਹਾਨੂੰ ਪੇਸ਼ੈਂਸ ਰੱਖਣਾ ਪਊਗਾ। ਇਹਦੇ ਰਿਜ਼ਲਟ 101% ਆਉਣਗੇ ਜੇ ਤੁਸੀਂ ਇਸ ਨੂੰ ਪੇਸ਼ੈਂਸ ਦੇ ਨਾਲ ਕੰਟੀਨਿਊ ਖਾਓਗੇ। ਹੁਣ ਗੱਲ ਕਰਾਂਗੇ ਇਸ ਦੇ ਸਾਈਡ ਇਫੈਕਟਸ ਦੇ ਬਾਰੇ। ਇਸ ਟੈਬਲੇਟ ਦੇ ਕੋਈ ਜ਼ਿਆਦਾ ਸੀਰੀਅਸ ਸਾਈਡ ਇਫੈਕਟਸ ਨਹੀਂ ਹੁੰਦੇ। ਆਮ ਤੌਰ ਤੇ ਲੋਕਾਂ ਵਿੱਚ ਕੁਝ ਕੁ ਸਾਈਡ ਇਫੈਕਟਸ ਦੇਖਣ ਨੂੰ ਮਿਲੇ ਨੇ, ਜਿਵੇਂ ਕਿ ਵੋਮਟਿੰਗ, ਨੋਜ਼ੀਆ ਜਾਂ ਸਟਮਕ ਅਪਸੈਟ ਹੋਣਾ। ਹੁਣ ਗੱਲ ਕਰਦੇ ਹਾਂ ਕਿਹੜੇ-ਕਿਹੜੇ ਲੋਕ ਇਹਨਾਂ ਨੂੰ ਨਹੀਂ ਲੈ ਸਕਦੇ। ਜੇ ਤੁਹਾਨੂੰ ਕੋਈ ਹਾਰਟ ਦੀ ਪ੍ਰੋਬਲਮ, ਲਿਵਰ ਦੀ ਜਾਂ ਕਿਡਨੀ ਦੀ ਪ੍ਰੋਬਲਮ ਹੈ, ਤਾਂ ਤੁਸੀਂ ਇਸ ਨੂੰ ਯੂਜ਼ ਨਾ ਕਰੋ ਬਿਨਾਂ ਕਿਸੇ ਡਾਕਟਰ ਦੀ ਸਲਾਹ ਤੋਂ। ਜੇ ਤੁਸੀਂ ਇਸ ਟੈਬਲੇਟ ਤੋਂ ਇੱਕ ਚੰਗਾ ਰਿਜ਼ਲਟ ਲੈਣਾ ਗਾ, ਤਾਂ ਤੁਹਾਨੂੰ ਇਸ ਦੇ ਨਾਲ ਚੰਗੀ ਡਾਈਟ ਖਾਣੀ ਪਊਗੀ, ਤੁਹਾਨੂੰ ਥੋੜ੍ਹਾ ਬਹੁਤ ਵਰਕਆਊਟ ਕਰਨਾ ਪਊਗਾ, ਮਿਨਰਲਸ, ਵਿਟਾਮਿਨਸ ਵਾਲੀ ਭਰਪੂਰ ਡਾਈਟ ਖਾਣੀ ਪਊਗੀ, ਜਿਸ ਦੇ ਨਾਲ ਤੁਹਾਨੂੰ ਇਸ ਦਾ ਰਿਜ਼ਲਟ ਬਹੁਤ ਹੀ ਵਧੀਆ ਆਊਗਾ। ਮੈਂ ਦੇਖ ਰਿਹਾ ਕਿ ਬਹੁਤ ਸਾਰਾ ਭਸਮਾਂ ਨੂੰ ਪ੍ਰਮੋਟ ਕੀਤਾ ਜਾ ਰਿਹਾ ਤੇ ਭਸਮਾਂ ਬਾਰੇ ਸਾਨੂੰ ਪਤਾ ਵੀ ਨਹੀਂ ਹੈਗਾ ਕਿ ਉਹ ਸੱਚੀ ਭਸਮਾਂ ਨੇ ਜਾਂ ਸਾਨੂੰ ਕੁਝ ਹੋਰ ਕੁੱਟ ਕੇ, ਕੋਈ ਮੈਡੀਕਲ ਨਸ਼ਾ ਉਹਦੇ ਵਿੱਚ ਕੁੱਟ ਕੇ ਖਵਾਇਆ ਜਾ ਰਿਹਾ ਹੈਗਾ। ਮੇਰਾ ਮੋਟਿਵ ਸਾਰੇ ਨੌਜਵਾਨਾਂ ਨੂੰ ਜਾਗਰੂਕ ਕਰਨਾ। ਤੁਹਾਨੂੰ ਕੋਈ Sexual problem ਲੱਗ ਰਿਹਾ, ਕੋਈ ਕਮਜ਼ੋਰੀ ਲੱਗ ਰਿਹਾ, ਕੋਈ ਸਟੈਮਿਨਾ ਲੋ ਲੱਗ ਰਿਹਾ, Low libido ਲੱਗ ਰਿਹਾ, ਤੁਸੀਂ ਇਸ ਮੈਡੀਸਨ ਦਾ ਯੂਜ਼ ਕਰ ਸਕਦੇ ਹੋਗੇ। ਤੁਸੀਂ ਇਸ ਮੈਡੀਸਨ ਨੂੰ 1 ਮੰਥ, 2 ਮੰਥ ਲਗਾਤਾਰ ਯੂਜ਼ ਕਰਕੇ ਦੇਖੋ, ਇਸ ਦੇ ਰਿਜ਼ਲਟ 101% ਆਉਣਗੇ। ਐਵੇਂ ਦੀਆਂ ਵੀਡੀਓ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਵੀ ਫੋਲੋ ਕਰ ਸਕਦੇ ਹੋ। ਮਿਲਾਂਗੇ ਨੈਕਸਟ ਵੀਡੀਓ ਦੇ ਵਿੱਚ।